ਧੁਰੀ ਵਿਖੇ ਨਸ਼ਾ ਰੋਕੋ ਕਮੇਟੀ ਸ਼ੇਰਪੁਰ ਖੇੜੀ ਕਲਾਂ ਵੱਲੋਂ ਨਸ਼ਿਆਂ ਖਿਲਾਫ ਕੱਢਿਆ ਗਿਆ ਚੇਤਨਾ ਮਾਰਚ। ਉਨ੍ਹਾਂ ਦੱਸਿਆ ਕਿ ਅਸੀਂ ਸ਼ੇਰਪੁਰ ਖੇੜੀ ਨੂੰ ਪੂਰੀ ਤਰ੍ਹਾਂ ਨਸ਼ਾ ਮੁਕਤ ਕਰ ਦਿੱਤਾ ਹੈ, ਜਿਸ ਵਿੱਚ ਸਰਕਾਰ ਸਾਡਾ ਪੂਰਾ ਸਹਿਯੋਗ ਕਰ ਰਹੀ ਹੈ। ਅੱਜ ਅਸੀਂ ਪਹਿਲੇ ਦਿਨ ਚੇਤਨਾ ਮਾਰਚ ਲੈ ਧੁਰੀ ਪਹੁੰਚੇ ਹਾਂ। ਲੋਕਾਂ ਨੂੰ ਜਾਗਰੂਕ ਕਰਨ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇਹ ਚੇਤਨਾ ਮਾਰਚ ਕੱਢਿਆ ਜਾ ਰਿਹਾ।
ਨਸ਼ੇ ਨੂੰ ਛੱਡੋ, ਨਸ਼ੇ ਨੂੰ ਛੱਡੋ, ਨਸ਼ਾ ਹਟਾਓ, ਨਸ਼ਾ ਹਟਾਓ।
ਚਲੋ ਵੀਰੇ, ਪੁੱਤ ਬਚਾਓ, ਪੰਜਾਬ ਬਚਾਓ।
ਨਸ਼ਾ ਹਟਾਓ।
ਪੁੱਤ ਬਚਾਓ, ਪੁੱਤ ਬਚਾਓ।
ਵਿੱਚ ਇਹ ਹੈ ਜੀ, ਦੇਖੋ, ਲਾਸਟ ਪਿਛਲੇ 1 ਸਾਲ ਤੋਂ ਸ਼ੇਰਪੁਰ ਖੇੜੀ ਕਲਾਂ ਅਸੀਂ ਉੱਥੇ ਪੱਕੇ ਪਹਿਰੇ ਲਾਏ ਹੋਏ ਆ ਤੇ ਹੁਣ ਤੱਕ ਤਕਰੀਬਨ 35 ਤੋਂ 40 ਮੁੰਡਿਆਂ ਦਾ ਨਸ਼ਾ ਰੋਕੂ ਕਮੇਟੀ ਸ਼ੇਰਪੁਰ ਤੇ ਖੇੜੀ ਕਲਾਂ ਵੱਲੋਂ ਇਲਾਜ ਵੀ ਕੀਤਾ ਗਿਆ ਹੈਗਾ ਤੇ ਪੂਰਾ ਫੁੱਲ ਪ੍ਰਸ਼ਾਸਨ ਦਾ ਸਹਿਯੋਗ ਹੈਗਾ। ਪ੍ਰਸ਼ਾਸਨ ਦੇ ਸਹਿਯੋਗ ਦੇ ਸਦਕਾ ਹੀ ਇਹ ਸਾਰਾ ਕੁਝ ਜੋ ਮਾਰਚ ਅਸੀਂ ਕੱਢ ਰਹੇ ਹਾਂਗੇ। ਤੇ ਇਸ ਤੋਂ ਬਾਅਦ ਗੱਲ ਇਹ ਹੈਗੀ ਕਿ ਜੇ ਅਗਰ ਆਪਾਂ ਹੁਣ ਨਹੀਂ ਜਾਗੇ, ਕਿਉਂਕਿ ਅੱਜ ਮਾਹੌਲ ਸਹੀ ਹੈਗਾ, ਅੱਜ ਆਪਾਂ ਨੂੰ ਜਾਗ ਜਾਣਾ ਚਾਹੀਦਾ ਤਾਂ ਕਿ ਸਰਕਾਰ ਵੀ ਆਪਣਾ ਸਾਥ ਦੇ ਰਹੀ ਹੈਗੀ। ਇਸ ਤੋਂ ਬਾਅਦ ਕਿਉਂਕਿ ਜੋ ਦੇਖਦੇ ਆਪਾਂ HIV AIDS ਹੋ ਗਈ, ਕਾਲਾ ਪੀਲੀਆ ਹੋ ਗਿਆ, ਜਿਹੜੀਆਂ ਇਹ ਸੂਈਆਂ ਨੇ, ਸਰਿੰਜਾਂ ਇੱਕ ਦੂਜੇ ਦੇ ਸ਼ੇਅਰ ਕਰਕੇ ਲਾਉਂਦੇ ਆ, ਤਾਂ ਉਹਦੇ ਨਾਲ HIV AIDS ਦਾ ਜਿਹੜਾ ਆਪਾਂ ਦੇਖਦੇ ਹਾਂ ਵਿਕਰਾਲ ਰੂਪ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਾਹਮਣੇ ਆ ਸਕਦਾ। ਇਸ ਕਰਕੇ ਨੌਜਵਾਨੀ ਨੂੰ ਇਹੀ ਸੰਦੇਸ਼ ਆ, ਕੋਈ ਵੀ ਸਾਡਾ ਵੀਰ, ਭੈਣ, ਭਰਾ ਕੋਈ ਵੀ ਇਸ ਦਲਦਲ 'ਚ ਫਸਿਆ ਹੋਇਆ ਤਾਂ ਉਹ ਸਾਡੇ ਨਾਲ ਸੰਪਰਕ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਹੀ ਸਾਡਾ ਇਹੀ ਹੈਗਾ ਕਿ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਧੂਰੀ ਦੇ ਵਿੱਚੋਂ ਜਿਹੜਾ ਇਹ ਚਿੱਟੇ ਦਾ ਕੋਹੜ ਹੈ, ਇਹਨੂੰ ਵੱਢ ਕੇ ਹੀ ਇੱਥੋਂ ਤੁਰਨਾ ਸੀ।
ਇਹ ਜੀ ਅਸੀਂ ਪਹੁੰਚੇ ਹਾਂ ਨਸ਼ਾ ਰੋਕੂ ਕਮੇਟੀ ਸ਼ੇਰਪੁਰ ਤੇ ਖੇੜੀ ਕਲਾਂ। ਪਹਿਲਾਂ ਤਾਂ ਮੈਂ ਦੱਸਦਾ ਜੀ, ਇਹ ਰੋਸ ਪ੍ਰਦਰਸ਼ਨ ਨਹੀਂ, ਇਹ ਚੇਤਨਾ ਮਾਰਚ ਆ ਜਾਗਰੂਕ ਮੁਹਿੰਮ ਦੇ ਤਹਿਤ ਨਸ਼ਾ ਰੋਕੂ ਕਮੇਟੀ ਸ਼ੇਰਪੁਰ ਤੇ ਖੇੜੀ ਕਲਾਂ ਵੱਲੋਂ, ਕਿਉਂਕਿ ਸਾਡੀ ਕਮੇਟੀ ਮਾਨਤਾ ਪ੍ਰਾਪਤ ਆ। ਪਿਛਲੇ 1 ਸਾਲ ਤੋਂ ਹੀ ਸ਼ੇਰਪੁਰ ਦੇ ਵਿੱਚ ਨਸ਼ਿਆਂ ਦੇ ਖਿਲਾਫ, ਸ਼ੇਰਪੁਰ ਪੂਰਾ ਚਿੱਟੇ ਨਾਲ ਬਦਨਾਮ ਸੀ। ਇੱਕ ਸਾਲ ਦੇ ਵਿੱਚ ਅੱਜ 95% ਚਿੱਟਾ ਬੰਦ ਕਰਤਾ ਸ਼ੇਰਪੁਰ ਚੋਂ। ਹੁਣ ਜੀ ਅਸੀਂ ਧੂਰੀ ਦੇ ਵਿੱਚ ਅੱਜ ਪਹਿਲੇ ਦਿਨ ਪਹੁੰਚੇ ਆ ਚੇਤਨਾ ਮਾਰਚ ਲੈ ਕੇ, ਲੋਕਾਂ ਨੂੰ ਜਗਾਉਣ ਦੇ ਲਈ ਵੀ ਸਾਡਾ ਸਾਥ ਦੇ ਦਿਓ। ਆਪਾਂ ਧੂਰੀ ਦੇ ਵਿੱਚ ਆਪਾਂ ਨੂੰ ਪਤਾ ਵੀ ਗਿਣਵੇਂ ਚੁਣਵੇਂ ਘਰ ਨਸ਼ਾ ਕਰਦੇ ਆ, ਬਦਨਾਮ ਸਾਰੀ ਧੂਰੀ ਆ। ਅਗਲਾ ਕਹਿੰਦਾ ਵੀ ਸੀਐਮ ਸਿਟੀ ਆ, ਧੂਰੀ ਬਦਨਾਮ ਆ, ਪਰ ਆਪਾਂ ਮੁਰਦਾਬਾਦ ਕਰਨ ਨਾਲੋਂ ਵੀ ਆਪਾਂ ਕਰ ਕੀ ਸਕਦੇ ਆ? ਲੋਕਾਂ ਦਾ ਸਾਥ ਮੰਗਣ ਆਏ ਵੀ ਸਾਡਾ ਸਾਥ ਦੇ ਦਿਓ। ਜਿਵੇਂ ਅਸੀਂ ਸ਼ੇਰਪੁਰ ਚਿੱਟਾ ਬੰਦ ਕੀਤਾ, ਵੀ ਆਪਾਂ ਧੂਰੀ ਦੇ ਵਿੱਚ ਜਿਹੜੇ 10-15 ਘਰ ਸਾਰੀ ਧੂਰੀ ਬਦਨਾਮ ਕਰੀ ਜਾਂਦੇ ਆ, ਆਪਾਂ ਉਹਨਾਂ ਨੂੰ ਵੱਡੇ ਪਰਚੇ ਕਰਾ ਕੇ ਉਹਨਾਂ ਨੂੰ ਫੜ ਕੇ ਸਮਾਨ ਆਪਾਂ ਅੰਦਰ ਕਰੀਏ ਉਹਨਾਂ ਨੂੰ। ਕਿਉਂ ਧੂਰੀ ਬਦਨਾਮ ਕੀਤੀ ਆ? ਲੁੱਟਾਂ ਖੋਹਾਂ ਉਹਨਾਂ ਕਰਕੇ ਹੁੰਦੀਆਂ ਨੇ। ਇਹ ਨਸ਼ਾ ਰੋਕੂ ਕਮੇਟੀ ਸ਼ੇਰਪੁਰ ਖੇੜੀ ਕਲਾਂ ਸ਼ੇਰਪੁਰ ਦੀ ਪਹਿਲੀ ਉਹ ਸੰਸਥਾ ਹੈਗੀ ਜਿਹਨੂੰ ਸਰਕਾਰ ਵੱਲੋਂ ਮਾਨਤਾ ਮਿਲੀ ਆ। NDPS special cell ਬਣਿਆ ਜ਼ਿਲ੍ਹੇ 'ਚ ਸੰਗਰੂਰ 'ਚ ਪਹਿਲਾ, ਜਿਹਦੇ ਚੇਅਰਮੈਨ ਤਹਿਸੀਲਦਾਰ ਸਾਹਿਬ ਨੇ, ਡਿਪਟੀ ਸਾਹਿਬ ਮੈਂਬਰ ਨੇ, BDPO ਜਿੰਨੇ ਹੈਗੇ ਬਲਾਕਾਂ ਦੇ ਉਹ ਮੈਂਬਰ ਨੇ। ਪਹਿਲੀ ਸੰਸਥਾ ਸਾਡੀ ਪ੍ਰਾਈਵੇਟ ਆ 12ਵੇਂ ਨੰਬਰ ਤੇ ਜਿਹਨੂੰ ਇਹਨੂੰ ਮੈਂਬਰ ਬਣਾਇਆ ਗਿਆ।
ਸੋ ਇਹ ਸਾਡੀ ਪ੍ਰਾਪਤੀ ਹੈ ਇੱਕ ਸਾਲ ਦੀ। 15 ਅਗਸਤ ਨੂੰ ਸਾਡਾ ਸਨਮਾਨ ਕੀਤਾ ਗਿਆ ਡੀਸੀ ਸਾਹਿਬ ਵੱਲੋਂ, ਸੰਗਰੂਰ ਵੱਲੋਂ। ਤੇ ਅਸੀਂ ਉਹ ਸੰਸਥਾ ਵੀ ਸਾਡਾ ਉਹ ਕੰਮ ਨਹੀਂ, ਕਮੇਟੀਆਂ ਪੰਜਾਬ 'ਚ ਬਹੁਤ ਬਣੀਆਂ, ਮੁਰਦਾਬਾਦ ਜਿੰਦਾਬਾਦ ਕਰਤਾ, ਰੋਡ ਜਾਮ ਕਰਤੇ। ਨਾ, ਅਸੀਂ ਸਿੱਧੀ ਟੱਕਰ ਲੈਨੇ ਆ, ਟਰੈਕ ਕਰਕੇ ਵੀ ਬੰਦਾ ਕਿਹੜਾ ਨਸ਼ਾ ਵੇਚਦਾ। ਆਪਾਂ ਦੂਜੀ ਪਬਲਿਕ ਨੂੰ ਕਿਉਂ ਹੈਰਾਨ ਕਰੀਏ ਜਾਂ ਲਾਉਣ ਵਾਲੇ ਨੂੰ ਕਿਉਂ ਹੈਰਾਨ ਕਰੀਏ? ਇਹਨਾਂ ਨੂੰ ਬਿਮਾਰੀ ਆ, ਇਹਨਾਂ ਦਾ ਆਪਾਂ ਇਲਾਜ ਕਰਾਵਾਂਗੇ। ਆਪਾਂ ਉਹਨਾਂ ਨੂੰ ਕਾਹਤੋਂ ਨਹੀਂ ਗੁੱਟ ਫੜਦੇ ਜਿਹੜੇ ਵੇਚਦੇ ਆ? ਕਿਉਂ ਨਹੀਂ ਉਹਨਾਂ ਦੀ ਪੈਰਵਾਈ ਕਰਦੇ?
ਨੌਜਵਾਨਾਂ ਨੂੰ ਕੀ ਸੰਦੇਸ਼ ਦਿੰਦੇ ਹੋ?
ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਵੀਰੇ, ਜੇ ਕੋਈ ਲਾਉਂਦਾ ਉਹ ਸਾਡਾ ਸਾਥ ਦਿਓ। ਅਸੀਂ ਤੁਹਾਡੇ ਦੁਸ਼ਮਣ ਨਹੀਂ, ਅਸੀਂ ਤੁਹਾਨੂੰ ਬਚਾਉਣਾ ਚਾਹੁੰਦੇ ਆ। ਅਸੀਂ ਤੁਹਾਡਾ ਇਲਾਜ ਕਰਾਵਾਂਗੇ, ਦਵਾਈ ਦਵਾਵਾਂਗੇ, ਤੁਹਾਡਾ ਰੁਜ਼ਗਾਰ ਵੀ ਚਲਾ ਕੇ ਦੇਵਾਂਗੇ। ਸਰਕਾਰ ਵੱਲੋਂ ਸਹੂਲਤਾਂ ਨੇ, ਤੁਹਾਡਾ ਰੁਜ਼ਗਾਰ ਚਲਾਵਾਂ, ਸਾਡਾ ਸਾਥ ਦਿਓ ਤਾਂ ਕਿ ਆਪਾਂ ਪੰਜਾਬ ਤੇ ਪੰਜਾਬੀਅਤ ਨੂੰ ਬਚਾ ਸਕੀਏ।
प्रॉपर्टी बेचने और खरीदने के लिए संपर्क करें फेयर डील प्रॉपर्टीज।